ਤਾਂ ਦੋਸਤੋ, ਤੁਹਾਡਾ Azad dairy farm ਦੇ ਵਿੱਚ ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡੇ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ। ਸਾਡਾ ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਦੋ ਜ਼ੀਰੋ ਬਵੰਜਾ ਤੇਰਾਂ, ਸਤਾਨਵੇਂ ਅੱਠ ਸੌ ਦੋ ਜ਼ੀਰੋ ਬਵੰਜਾ ਤੇਰਾਂ। ਅੱਜ ਦੀ ਵੀਡੀਓ ਵਿੱਚ ਬਾਈ ਦਾ ਇੱਕ ਨਗ ਸੇਲ ਆ, ਆਜੋ ਤੁਹਾਨੂੰ ਡਿਟੇਲ ਦੱਸਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਡਿਟੇਲ ਦੱਸ ਦਿਓ ਵੀਰ।
ਨਾਮ ਗੁਰਪ੍ਰਕਾਸ਼ ਸਿੰਘ, ਪਿੰਡ ਮਾੜੀ ਮੁਸਤਫਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ। ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਅਠਾਰਾਂ ਪੰਦਰਾਂ ਛੇ ਅੜਤਾਲੀ।
ਇੱਕ ਵਾਰੀ ਹੋਰ ਬੋਲ ਦੀ ਮੋਬਾਈਲ ਨੰਬਰ।
ਪਚਾਨਵੇਂ ਜ਼ੀਰੋ ਅਠਾਰਾਂ ਪੰਦਰਾਂ ਛੇ ਅੜਤਾਲੀ।
ਠੀਕ ਹੈ ਜੀ, ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਵੀ ਚਲਾ ਦਿੱਤਾ ਜਾਊਗਾ, ਬਾਈ ਨਾਲ ਸੰਪਰਕ ਕਰ ਲਿਓ। ਹਾਂਜੀ, ਕੀ ਨਾਗ ਦੱਸੋ ਬਈ ਡਿਟੇਲ ਇਹਦੀ।
ਇਹ ਬਈ ਦੂਜੇ ਸੂਏ ਆ ਤੇ ਜਾਣੀ ਕਿ ਇਹਦਾ ਇੱਕ ਨਹੁੰ ਆ ਜਿਹੜਾ ਪਰਲਾ, ਉਹ ਲਹਿੰਦਾ ਏ, ਜਾਣੀ ਕਿ ਆਪਾਂ ਲਵਾਉਣ ਵਾਲਾ ਠੰਡ ਕਰਕੇ ਆਇਆ ਨੀਗਾ ਉਹ।
ਹਾਂਜੀ,
ਪਰਲਾ ਨਹੁੰ ਮਾੜਾ ਜਿਹਾ ਵਧਿਆ ਵਾ, ਊਂ ਕੋਈ ਨਹੀਂ, ਨਾ ਲੰਗ ਮਾਰਦੀ ਆ ਨਾ ਕੋਈ ਹੋਰ ਆ।
ਓਕੇ।
ਤੇ ਸੱਤ ਕਿਲੋ ਦੁੱਧ ਹੈ ਇਹ ਥੱਲੇ, ਦੂਜੇ ਸੂਏ ਸੂਈ ਵੀ ਹੈ।
ਦੂਜੇ ਸੂਏ ਸੂਈ ਵੀ ਹੈ, ਸੱਤ ਕਿਲੋ ਦੁੱਧ ਆ।
ਹਾਂ, ਸੱਤ ਕਿਲੋ ਦੁੱਧ ਕੰਡੇ ਵਾਲਾ ਇਹਦੇ ਥੱਲੇ, ਭਲਾ ਕੋਈ ਦੋ ਡੰਗ ਤਿੰਨ ਡੰਗ ਆਪਦਾ ਚੋ ਕੇ ਲੈ ਜੇ। ਅੱਜ ਤਾਂ ਸਵੇਰੇ ਲੇਟ ਚੋਈ ਵੀ ਆ, ਜਾਣੀ ਕਿ ਇਹ ਅਗਲਾ ਆਪਦੀ ਟਾਈਮ ਟੂ ਟਾਈਮ ਦੋ ਟਾਈਮ ਤਸੱਲੀ ਕਰਕੇ ਲੈ ਜੇ।
ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਬਲੈਕ ਕਲਰ ਦੀ ਵੈੜ ਆ।
ਇਹਦਾ ਇੱਕ ਆਹ ਥਣ ਘੱਟ ਆਪਾਂ ਕਿਸੇ ਨੂੰ ਦੱਸ ਕੇ ਦੇਣੀ ਹੈ ਬੈਕ ਸਾਈਡ ਵਾਲਾ।
ਬੈਕ ਸਾਈਡ ਤੋਂ, ਅੱਛਾ ਠੀਕ ਹੈ ਵੀਰੇ। ਦੋਸਤੋ ਦੇਖ ਸਕਦੇ ਹੋ, ਵੀਰ ਦੱਸਦਾ ਵੀ ਇੱਕ ਥਣ ਥੋੜਾ ਜਿਹਾ ਘੱਟ ਆ, ਬਹਿਣੀ ਵਾਲਾ ਥਣ।
ਆ ਜਿਹੜਾ ਬਹਿਣੀ ਵਾਲਾ ਆਹ ਥਣ ਪਿਛਲਾ, ਇਹ ਜਾਣੀ ਕਿ ਊਂ ਵੇਖਣ ਨੂੰ ਐ ਬਰਾਬਰ ਹੀ ਲੱਗਦਾ, ਊਂ ਜਾਣੀ ਕਿ ਇਹ ਅੱਧਾ ਹੈ ਦੂਜੇ ਥਣਾਂ ਨੂੰ, ਜਾਣੀ ਕਿ ਊਂ ਘੱਟ ਧਾਰਾਂ ਹੀ ਆਪਾਂ ਅੱਧਾ ਕਹਿ ਕੇ ਦੇਣਾ ਵੀ ਅੱਧਾ ਏ, ਜਾਣੀ ਕਿ ਊਂ ਘੱਟ ਧਾਰਾਂ ਹੀ ਆ।
ਓਕੇ, ਅੱਛਾ, ਦੇਖਣ 'ਚ ਬਰਾਬਰੀ ਲੱਗਦਾ ਪਰ ਦੂਜੇ ਥਣਾਂ ਨਾਲੋਂ ਅੱਧਾ। ਹੂੰ,
ਜੇ ਕੋਈ ਪਰਖ ਵਾਲਾ ਬੰਦਾ ਉਹਦਾ ਪਰਖ ਲੈਂਦਾ, ਜਿਵੇਂ ਅਣਜਾਣ ਬੰਦੇ ਨੂੰ ਨਹੀਂ ਪਤਾ ਲੱਗਦਾ ਹੈਗਾ ਛੇਤੀ।
ਅੱਛਾ
ਆਪਾਂ ਕੋਈ ਮਰਜ਼ੀ ਆ ਜੇ ਆਪਦੀ ਤਸੱਲੀ ਕਰਕੇ ਲੈ ਜੇ। ਜਿਹੜਾ ਆਹ ਏ ਬਹਿਣੀ ਵਾਲਾ ਪਿਛਲਾ ਥਣ, ਇਹ ਅੱਧਾ ਏ।
ਠੀਕ ਆ ਵੀਰ। ਦੇਖ ਸਕਦੇ ਹੋ ਦੋਸਤੋ, ਜਿਹੜਾ ਪਿਛਲੀ ਪਿਛਲੇ ਪਾਸੇ ਬਹਿਣੀ ਵਾਲਾ ਥਣ ਇਹ ਅੱਧਾ, ਪਰ ਦੇਖਣ 'ਚ ਸ਼ੋਅ ਨਹੀਂ ਕਰਦਾ, ਪਰ ਬਾਈ ਕਹਿੰਦਾ ਆਪਾਂ ਸੱਚ ਦੱਸਣਾ ਹੈਗਾ, ਜਿਹੜੇ ਬੰਦੇ ਨੂੰ ਪਰਖ ਆ ਉਹ ਪਛਾਣ ਸਕਦਾ ਹੈਗਾ। ਧਾਰਾਂ ਘੱਟ ਆ ਬਾਈ ਕਹਿੰਦਾ, ਪਰ ਆਪਾਂ ਅੱਧਾ ਹੀ ਦੱਸਣਾ ਹੈਗਾ। ਟੌਪ ਕੁਆਲਿਟੀ ਤੁਹਾਡੇ ਸਾਹਮਣੇ ਹੈ ਇਹਦੀ, ਬਲੈਕ ਕਲਰ ਦੀ ਵੈੜ। ਇੱਕ ਥੋੜਾ ਨੌ ਲਵਾਉਣ ਵਾਲਾ ਇਹਦਾ ਬਾਈ, ਤੋਰ ਦਗੇ ਨੂੰ।
ਤੋਰੇ ਤਾਰੇ ਦੀ ਤਾਂ ਪੂਰੀ ਵਧੀਆ, ਪਰ ਨਹੁੰ ਹੀ ਲਹਿੰਦਾ ਮਾੜਾ ਜਿਹਾ।
ਠੀਕ ਹੈ ਵੀਰੇ, ਬੰਦ ਹੋ ਗਿਆ। ਤੋਰੇ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ, ਤੁਰਦੀ ਸਹੀ ਆ, ਇੱਕ ਥੋੜਾ ਨੌ ਵਾਧਾ ਲਵਾਉਣ ਵਾਲਾ ਹੈਗਾ ਪਿਛਲੇ ਪਾਸੋਂ, ਦੇਖ ਸਕਦੇ ਹੋ ਤੁਸੀਂ। ਦੂਜੇ ਸੂਏ ਸੂਵੀ ਵੈੜ ਬਲੈਕ ਕਲਰ ਦੀ, ਸੱਤ ਕਿਲੋ ਦੁੱਧ ਤਿਆਰ ਆ, ਕੋਈ ਵੀ ਦੋ ਟਾਈਮ ਤਿੰਨ ਟਾਈਮ ਦੇਖ ਸਕਦਾ, ਤਸੱਲੀ ਕਰ ਸਕਦਾ।
ਹਾਂ, ਉਹ ਆਪਦੀ ਅਗਲਾ ਥਣਾ ਥੁਣਾ ਦੀ ਓਕੇ ਆ, ਤਸੱਲੀ ਕਰਕੇ ਲੈ ਜਾਵੇ।
ਬਾਕੀ ਥਣਾਂ ਦੀ ਓਕੇ ਆ, ਕੁਆਲਿਟੀ ਹਵਾਨਾ ਤੁਹਾਡੇ ਸਾਹਮਣੇ ਆ, ਮੂੰਹ ਮੱਥੇ ਦੀ, ਦਰਮਿਆਨੇ ਕੱਦ ਕਾਠ ਦੀ ਵੈੜ। ਪ੍ਰਾਈਸ ਕੀ ਰੱਖਿਆ ਵੀਰੇ ਦਾ?
ਪ੍ਰਾਈਸ ਬਈ ਪਚਾਨਵੇਂ ਸੌ ਦੀ ਦੇ ਦੇਂਗੇ,
ਵਿੱਚੋਂ ਮਾਣ ਤਾਣ ਹੋ ਜਾਊਗਾ।
ਬਸ ਥੋੜਾ ਬਹੁਤਾ ਹੀ ਹੋਊਗਾ, ਲੈਣ ਦੇਣ ਹੀ ਮੰਗਿਆ ਆਪਾਂ ਕੋਈ ਉਹ
ਠੀਕ ਹੈ ਵੀਰ, ਦੇਖ ਸਕਦੇ ਹੋ ਬਾਈ ਨੇ ਲੈਣ ਦੇਣ ਹੀ ਕੀਤਾ ਹੈਗਾ, ਮੁੱਲ ਜਾਇਜ਼ ਹੀ ਹੈ ਬਾਈ ਦਾ।
ਪਚਾਨਵੇਂ ਸੌ ਰੁਪਈਆ, ਓਨੇ ਦਾ ਤਾਂ ਵੀਰੋ ਤੁਸੀਂ ਦੁੱਧ ਹੀ ਪੀ ਲੈਣਾ ਹੈਗਾ। ਬਾਕੀ ਉਹਦੇ ਚੋਂ ਵੀ ਤੁਹਾਡਾ ਮਾਣ ਤਾਣ ਹੋ ਜੂ।
ਤੇ ਬਾਕੀ ਇਹਦਾ ਦੁੱਧ ਬਹੁਤ ਚੰਗਾ ਦੁੱਧ, ਇਹਦੀ ਮੈਂਹ ਵਾਲਾ ਫੈਟ ਹੀ ਆਉਂਦੀ ਆ, ਆਪਾਂ ਯਾਨੀ ਕਿ ਘਰੇ ਹੀ ਰੱਖਦੇ ਆ ਇਹ ਦੁੱਧ। ਇਹ ਤਾਂ ਉੱਤੇ ਕਹਿਣ ਦੀਆਂ ਗੱਲਾਂ ਨਹੀਂ, ਕੋਈ ਆ ਕੇ ਵੇਖ ਲੇ ਦੁੱਧ ਇਹਦਾ, ਗਰਮ ਕਰ ਲੇ, ਉੱਤੇ ਜਿਵੇਂ ਘਿਓ ਪਾਇਆ ਹੁੰਦਾ ਐ ਘਿਓ ਆ ਜਾਂਦੇ ਇਹਦੇ ਦੁੱਧ, ਇੰਨਾ ਗਾੜਾ ਦੁੱਧ ਆ, ਚੰਗੇ ਦੁੱਧ ਦਾ।
ਅੱਛਾ ਅੱਛਾ ਹੂੰ ਠੀਕ। ਬਾਈ ਦੱਸਦਾ ਵੀ ਦੁੱਧ ਵੀ ਬਹੁਤ ਸੰਘਣਾ ਤਾਂ ਮੱਝਾਂ ਵਰਗਾ ਹੀ ਦੁੱਧ ਆ। ਘਰੇ ਪੀਣ ਨੂੰ ਕਿਸੇ ਵੀਰ ਨੇ ਦੁੱਧ ਪੀਣ ਨੂੰ ਲੈਣੀ ਹੋਵੇ ਤਾਂ ਉਹਨੂੰ ਨਜ਼ਾਰਾ ਹੀ ਆ ਜਾਊਗਾ। ਪਚਾਨਵੇਂ ਸੌ ਵੀਰੋ ਆਉਂਦਾ ਵੀ ਕੀ ਆ। ਅੱਜ ਦੀ ਵੀਡੀਓ ਵਿੱਚ ਬਾਈ ਦਾ ਇੱਕ ਨਗ ਸੇਲ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਦੋਸਤੋ।